ਨਕੋਦਰ ਤੋਂ ਆਪ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਵੱਲੋਂ ਪਿੰਡ ਰਾਜੋਵਾਲ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ ਵਿਖੇ ਪੰਜਾਬ ਸਰਕਾਰ ਵੱਲੋਂ ਚਲਾਈ ਨਸ਼ਿਆਂ ਵਿਰੁੱਧ ਜਾਗਰੂਕਤਾ ਮੁਹਿੰਮ ਦੀ ਸ਼ੁਰੂਆਤ ਕਰਵਾਈ। ਇਸ ਮੌਕੇ ਸਾਬਕਾ ਚੇਅਰਮੈਨ ਚਰਨ ਸਿੰਘ ਰਾਜੋਵਾਲ, ਲਖਬੀਰ ਸਿੰਘ ਸ਼ੇਰ, ਮਾਰਕੀਟ ਕਮੇਟੀ ਦੇ ਚੇਅਰਮੈਨ, ਐਸਡੀਐਮ ਨਕੋਦਰ, ਡੀਐਸਪੀ ਨਕੋਦਰ, ਐਸਐਚਓ ਨੂਰ ਮਹਿਲ ਅਤੇ ਪਿੰਡ ਦੇ ਸਮੂਹ ਪੰਚਾਇਤ ਤੇ ਐਂਬੂਲੈਂਸ 108 ਡਾਕਟਰਾਂ ਦੀ ਟੀਮ ਹਾਜ਼ਰ ਸਨ। ਮਹਿਤਪੁਰ ਤੋਂ ਪੱਤਰਕਾਰ ਦਲਵੀਰ ਸਿੰਘ ਕੁਨਰ ਦੀ ਵਿਸ਼ੇਸ਼ ਰਿਪੋਰਟ।
ਪੰਚਾਇਤ, ਸਾਬਕਾ ਨਗਰ ਪੰਚਾਇਤ, ਨਗਰ ਦੇ ਪਤਵੰਤੇ, ਲੰਬੜਦਾਰ ਸਾਹਿਬਾਨ, ਮੰਚ ਤੇ ਬਿਰਾਜਮਾਨ ਐਸਡੀਐਮ ਸਾਹਿਬ ਨਕੋਦਰ, ਡੀਐਸਪੀ ਸਾਹਿਬ ਨਕੋਦਰ, ਮਾਰਕੀਟ ਕਮੇਟੀ ਦੇ ਸਾਬਕਾ ਚੇਅਰਮੈਨ ਸਰਦਾਰ ਚਰਨ ਸਿੰਘ ਜੀ, ਮੌਜੂਦਾ ਚੇਅਰਮੈਨ ਸਰਦਾਰ ਲਖਵਿੰਦਰ ਸਿੰਘ ਜੀ, ਬਲਾਕ ਪ੍ਰਧਾਨ ਮਨਜੀਤ ਸਿੰਘ ਜੀ, ਬਲਾਕ ਪ੍ਰਧਾਨ ਸਰਬਜੀਤ, ਦਰਜਾ ਬਦਰਜਾ ਸਾਰੇ ਪਾਰਟੀ ਦੇ ਪਹੁੰਚੇ ਹੋਏ ਵਰਕਰ, ਇਸ ਨਗਰ ਦੇ ਮੁੱਖ ਵਰਕਰ ਆਮ ਆਦਮੀ ਪਾਰਟੀ ਦੇ ਸਰਦਾਰ ਕੁਲਵੰਤ ਸਿੰਘ ਜੀ, ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੀ ਗੱਲ ਤੇ ਇਹ ਆ ਕਿ ਅੱਜ ਸਾਨੂੰ ਇਹੋ ਜਿਹੇ ਸਮਾਗਮ ਜਿਹੜੇ ਆ, ਪੰਜਾਬ ਸਰਕਾਰ ਦਾ ਕੀਮਤੀ ਸਮਾਂ, ਲੋਕਾਂ ਦਾ ਕੀਮਤੀ ਸਮਾਂ, ਸਾਰੇ ਅਫਸਰਾਂ ਦਾ ਕੀਮਤੀ ਸਮਾਂ, ਇੱਕ ਐਮਐਲਏ ਦਾ ਕੀਮਤੀ ਸਮਾਂ, ਇਹ ਨੌਬਤ ਇੱਥੇ ਤੱਕ ਪਹੁੰਚੀ ਕਿਵੇਂ, ਆਈ ਕਿਵੇਂ ਕਿ ਸਾਨੂੰ ਇਹ ਜੰਗ ਲੜਨੀ ਪੈ ਗਈ, ਯੁੱਧ ਨਸ਼ਿਆਂ ਵਿਰੁੱਧ ਛੇੜਨਾ ਪੈ ਗਿਆ। ਇਹ ਕੈਂਸਰ ਵਰਗੀ ਲੰਬੀ ਬਿਮਾਰੀ ਜਿਹੜੀ ਪਿਛਲੇ ਤਕਰੀਬਨ ਤਕਰੀਬਨ ਕਹਿ ਸਕਦੇ ਹਾਂ ਕਿ ਵੀ ਜੇ ਮੈਂ ਹਿਸਾਬ ਲਾਵਾਂ ਜਿੰਨੀ ਕੁ ਜਦੋਂ ਦੀ ਮੈਨੂੰ ਸਮਝ ਆ, ਇਹ 2007 ਤੋਂ ਬਾਅਦ ਇਹ ਬਿਮਾਰੀ ਚੱਲੀ। 2017 ਤੱਕ ਅਕਾਲੀ ਦਲ ਦੇ ਰਾਜ ਦੇ ਵਿੱਚ ਇਹ ਖੂਬ ਜੋਬਨ ਤੇ ਰਹੀ। ਸ਼ਾਰਟਕਟ ਅਪਣਾ ਲਏ, ਰਾਤੋਂ ਰਾਤ ਅਮੀਰ ਬਣਨ ਦਾ ਲੀਡਰਾਂ ਦਾ, ਲੀਡਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਵਾਲੇ ਲੋਕਾਂ ਦਾ, ਔਰ ਹੌਲੀ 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 ਕਰਕੇ ਇਹਨੂੰ ਲੋਕਾਂ ਦੀਆਂ ਜੜ੍ਹਾਂ ਤੱਕ ਪਹੁੰਚਾਉਣ ਦਾ ਕੰਮ ਜਿਹੜਾ ਉਹ 2007 ਤੋਂ ਲੈ ਕੇ 2017 ਤੱਕ ਅਕਾਲੀ ਦਲ ਤੇ ਕੀਤਾ। ਤੁਸੀਂ ਸਾਰੇ ਜਾਣਦੇ ਹੋ, ਨਗਰ ਸਰਦਾਰ ਚਰਨ ਸਿੰਘ ਜੀ ਅਗਵਾਈ ਦੇ ਵਿੱਚ ਇਹ ਚੱਲਿਆ। ਸੋਹਣਾ ਨਗਰ ਆ, ਬਹੁਤ ਸੋਹਣੇ ਕੰਮ ਕੀਤੇ ਹੋਏ ਆ। ਜਿੱਥੇ ਵਧੀਆ ਕੰਮ ਹੋਵੇ, ਉਹਦੀ ਤਾਰੀਫ ਕਰਨੀ ਬਣਦੀ ਆ। ਜਿੱਥੇ ਮਿਹਨਤ ਕੀਤੀ ਆ ਕਿਸੇ ਸਰਪੰਚ ਨੇ, ਚਾਹੇ ਉਹ ਪਾਰਟੀ ਕਿਸੇ ਦਾ ਵੀ ਹੋਵੇ, ਸਰਪੰਚ ਸਰਪੰਚ ਹੁੰਦਾ, ਨਗਰ ਦਾ ਹੁੰਦਾ, ਜਿਹਨੇ ਨਗਰ ਨੂੰ ਸੁੰਦਰ ਸੋਹਣਾ ਬਣਾਇਆ ਹੋਵੇ। ਔਰ ਜਦੋਂ 2017 ਦੀ ਸਰਕਾਰ ਕੈਪਟਨ ਦੀ ਆਈ ਸੀ, ਉਹਦੀ ਸ਼ਰਤ ਸੀ ਇੱਕ ਲੋਕਾਂ ਦੀ, ਲੋਕਾਂ ਨੂੰ ਇੱਕ ਆਸ ਬੱਝ ਗਈ ਸੀ। ਲੋਕਾਂ ਨੂੰ ਜੇ ਸਹੀ ਦੇ ਵਿੱਚ ਦੇਖਿਆ ਜਾਵੇ ਤਾਂ ਉਹ ਨਸ਼ਾ ਖਤਮ ਕਰਨ ਦੇ ਮੁੱਦੇ ਤੇ ਸਰਕਾਰ ਆਈ ਸੀ। ਚੌਧਰੀ ਸਾਹਿਬ, ਚੇਅਰਮੈਨ ਸਾਹਿਬ, ਤੁਸੀਂ ਚੰਗੀ ਤਰ੍ਹਾਂ ਇਸ ਗੱਲ ਨੂੰ ਜਾਣਦੇ। ਕੈਪਟਨ ਅਮਰਿੰਦਰ ਸਿੰਘ ਜੀ ਨੇ ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ। ਨਾਲ ਦੇ ਖੱਬੇ ਸੱਜੇ ਸਾਰੇ ਲੀਡਰਾਂ ਨੇ ਉਹਨੂੰ ਤਾਈਦ ਕੀਤਾ। ਔਰ ਇਹ ਗੁਰੂਆਂ ਦੀ ਧਰਤੀ, ਪੀਰਾਂ ਫਕੀਰਾਂ ਦੀ ਧਰਤੀ ਪੰਜਾਬ, ਸਹੁੰ ਖਾ ਕੇ ਆਪਣੇ ਆਪਣੇ ਕੰਮ ਪ੍ਰਤੀ ਸੰਜੀਦਾ ਨਾ ਹੋਣਾ, ਸਹੁੰ ਖਾ ਕੇ ਪੰਜਾਬ ਦੇ ਹਿੱਤਾਂ ਦੀ ਰਾਖੀ ਨਾ ਕਰ ਸਕਣਾ, ਸਹੁੰ ਖਾਣ ਤੋਂ ਬਾਅਦ ਵੀ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਵਿਛਣੇ, ਮਾਵਾਂ ਦੇ ਪੁੱਤ, ਭੈਣਾਂ ਦੇ ਵੀਰ ਔਰ ਜਵਾਨੀ ਦੇ ਵਿੱਚ ਵਿਧਵਾ ਹੋਣ ਵਾਲੀਆਂ ਔਰਤਾਂ, ਬੱਚੇ ਅਨਾਥ ਹੋਏ, ਇਹ ਗੁਟਕਾ ਸਾਹਿਬ ਦੀ ਸਹੁੰ ਖਾਣ ਤੋਂ ਬਾਅਦ ਹੋਇਆ, ਕਿਉਂਕਿ ਉਹ ਇੱਕ ਇਲੈਕਸ਼ਨ ਜਿੱਤਣ ਦਾ ਟੈਕਟ ਸੀ। ਇਹ ਪਿੰਡਾਂ ਦੇ ਸਰਪੰਚਾਂ ਜਾਂ ਪਿੰਡਾਂ ਦੇ ਜਿਹੜੇ ਸਾਡੇ ਆਮ ਲੋਕ ਹੁੰਦੇ ਆ ਨਾ, ਇਹ ਉਹਨਾਂ ਦੀ ਹਿੱਸੇਦਾਰੀ ਨਹੀਂ ਹੁੰਦੀ ਇਹਨਾਂ ਦੇ ਵਿੱਚ। ਅਸੀਂ ਤਾਂ ਉਹ ਲੋਕ ਆ ਜਿਹੜੇ ਆਪਣੀ ਪਾਰਟੀ ਦੇ ਮਗਰ ਲੱਗਦੇ ਆ, ਮਗਰ ਲੱਗ ਕੇ ਅਸੀਂ ਉਹ ਕੰਮ ਕਰਦੇ। ਉੱਥੇ ਲੀਡਰਾਂ ਦਾ ਫਰਜ਼ ਹੁੰਦਾ ਕਿ ਜਿਹੜਾ ਵਾਅਦਾ ਕੀਤਾ ਉਹਨੂੰ ਪੂਰਾ ਕਿਵੇਂ ਕਰਨਾ। ਇਹਨਾਂ 5 ਸਾਲਾਂ ਦੇ ਵਿੱਚ ਵੀ ਕੋਈ ਕਸਰ ਬਾਕੀ ਨਹੀਂ ਰਹੀ, ਕਿਉਂਕਿ ਕੋਈ ਸੰਜੀਦਾ, ਕੋਈ ਲੋਕਾਂ ਨੂੰ ਨਾਲ ਲੈ ਕੇ ਕੋਈ ਉਸ ਪੱਧਰ ਦਾ ਕੰਮ ਹੀ ਨਹੀਂ ਹੋਇਆ ਨਸ਼ੇ ਦੇ ਉੱਤੇ ਕਿ ਪੰਜਾਬ ਦੇ ਵਿੱਚੋਂ ਕਿਸੇ ਨਾ ਕਿਸੇ ਤਰੀਕੇ ਥੋੜਾ ਬਹੁਤਾ ਨਸ਼ੇ ਨੂੰ ਠੱਲ ਪੈ ਸਕੇ। ਇਹ ਵੱਧਦੀ ਗਈ ਬਿਮਾਰੀ, ਵੱਧਦੀ ਗਈ ਔਰ ਇੰਨੀ ਸਿਖਰ ਤੇ ਪਹੁੰਚੀ ਕਿ 2022 ਦੇ ਵਿੱਚ ਲੋਕਾਂ ਨੇ ਮੁੱਢੋਂ ਸੁੱਢੋਂ ਦੋਨੋਂ ਪਾਰਟੀਆਂ ਨੂੰ ਰੱਦ ਕਰਕੇ ਆਮ ਆਦਮੀ ਪਾਰਟੀ ਨੂੰ ਸਰਕਾਰ ਦੇ ਵਿੱਚ ਹੋਂਦ ਦੇ ਵਿੱਚ ਲੈ ਕੇ ਆਂਦਾ, ਜਿਹਦੇ ਵਿੱਚ ਇਸ ਨਗਰ ਦੀ ਵੀ ਹਿੱਸੇਦਾਰੀ ਹੈ। ਮੈਂ ਫੇਰ ਕਹਾਂਗੀ ਕਿ ਨਗਰ ਬਹੁਤ ਸੋਹਣਾ ਹੈ, ਸੰਜੀਦਾ ਲੋਕ ਨੇ, ਅੱਛੇ ਲੋਕ ਨੇ, ਜਿੱਥੇ ਨਸ਼ਾ ਤਕਰੀਬਨ ਤਕਰੀਬਨ ਮੈਂ ਸਮਝਦੀ ਵੀ ਇੱਥੇ ਚਿੱਟਾ ਜਿਹੜਾ ਉਹ ਮੈਂ ਸਾਰੀ ਜਾਣਕਾਰੀ ਲੈਣ ਤੋਂ ਬਾਅਦ ਪਤਾ ਲੱਗਿਆ ਸੀ ਕਿ ਇੱਥੇ ਕੋਈ ਚਿੱਟੇ ਦੇ ਜਿਹੜੇ ਉਹ ਨਹੀਂ ਹੈਗੇ, ਕੋਈ ਛੋਟੀਆਂ-ਮੋਟੀਆਂ ਗੋਲੀਆਂ ਗਾਲੀਆਂ ਖਾਣ ਵਾਲੇ ਲੋਕ ਨੇ ਜਾਂ ਚਿੱਟਾ ਛੱਡ ਕੇ ਜਾਂ ਕਹਿ ਲਓ ਕਿ ਵੀ ਪਿਛਲੇ ਸਮੇਂ ਦੇ ਵਿੱਚ ਛੱਡ ਕੇ ਉਹਨਾਂ ਨੇ ਹਸਪਤਾਲ ਦੇ ਵਿੱਚ ਆਪਣੀਆਂ ਫਾਈਲਾਂ ਬਣਵਾ ਲਈਆਂ, ਜਿਹੜਾ ਉਹ ਵੀ ਨਸ਼ਾ ਜਿਹੜਾ ਨਾ ਉਹ ਕੈਪਟਨ ਅਮਰਿੰਦਰ ਸਿੰਘ ਨੇ ਸਾਡੀ ਝੋਲੀ ਪਾਇਆ, ਜਿਹੜਾ ਓਟ ਸੈਂਟਰਾਂ ਦੇ ਨਾਂ ਦੇ ਉੱਤੇ ਉੱਥੇ 10-10 ਸਾਲ ਤੋਂ ਜਾਂ ਜਿੰਨੇ ਵੀ ਸਾਲਾਂ ਤੋਂ ਇਹ ਚੱਲਦਾ, ਉਹ ਇੱਕ ਛੱਡ ਕੇ ਦੂਜਾ ਹਿੱਸੇ ਆ ਗਿਆ।
ਅੱਜ ਅਸੀਂ ਇਸ ਸਟੇਜ ਤੇ ਪਹੁੰਚੇ ਕਿ ਸਾਰੇ ਕੰਮ ਕਾਰ ਛੱਡ ਕੇ ਸਾਨੂੰ ਲੱਗਦਾ ਕਿ ਸਭ ਤੋਂ ਪਹਿਲਾ ਕੰਮ ਇਹ ਹੈ ਕਿ ਪੰਜਾਬ